ਲੈ ਵੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਵੀ ਬਈ ਲੇਬਰ ਮਿਲੀ ਨਹੀਂ ਹੈ, ਬਰਸੀਨ ਤਾਂ ਭਰਤੀ, ਚੱਲ ਝਾੜ ਵੀ ਦਿਆ ਪਾਣੀ ਭਰ ਕੇ। ਇਹ ਹਾੜੂ ਬਰਸੀਨ ਆ ਬਈ, ਤੇ ਆਪੇ ਲੱਗੇ ਤੂੜੀ ਰਹਿ ਗਿਆ ਯਾਰ ਕਿੱਲਾ ਕੁ, ਉਹਨਾਂ ਨੂੰ ਕੰਮ ਪੈ ਗਿਆ। ਜੇ ਨਾ ਉਹਨਾਂ ਨੂੰ ਕੰਮ ਪੈਂਦਾ, ਉਹਨਾਂ ਨੂੰ ਨਿਬੜ ਜਾਂਦਾ, ਕੱਲ੍ਹ ਕੀ ਦਿਹਾੜੀ ਵੀ ਜੇ ਆ ਜਾਂਦੇ ਹੋਰ। ਤੇ ਬਸ ਦੇਖਦੇ ਹਾਂ ਜੀ ਹੁਣ। ਕਈਆਂ ਨੂੰ ਪੁੱਛਿਆ ਤਾਂ ਲੇਬਰ ਵਾਲਿਆਂ ਨਾਲ ਦੋ ਤਿੰਨ ਨਾਲ ਗੱਲ ਕਰੀ, ਕਹਾ ਮੈਂ ਵਿਹਲੇ ਨਹੀਂ ਹਜੇ, ਵਿਹਲੇ ਨਹੀਂ ਹੈਗੇ। ਇਹ ਪੰਗਾ ਬਈ ਲੇਬਰ ਲੂਬਰ ਔਖੀ ਮਿਲੇ ਜੇ ਕੰਮ ਵਧਾਉਣਾ ਖੇਤੀ ਆ, ਲੇਬਰ ਪੱਕੀ ਹੋਣੀ ਚਾਹੀਦੀ ਆ। ਖੇਤੀ ਕੰਮ ਟੈਨਸ਼ਨ ਵੀ ਬਹੁਤ ਰਹਾ ਜਾਂ ਕੰਮ ਨਿਬੜਦਾ ਨਹੀਂ ਨਾ ਟਾਈਮ ਤੇ। ਹੁਣ ਉਹ ਤੂੜੀ ਆ ਜਿਹੜਾ ਨਾਲ ਕਾ ਵੱਢਿਆ ਵਾ, ਤੇ ਉਹ ਤਾਂ ਛੇਤੀ ਉਹ ਹੋ ਜਾਏਗਾ ਭੁਰਕ ਪਰਿੰਡਾ ਜਾਂ ਵੀ ਮਸ਼ੀਨ ਮਾ ਕੱਢਣ ਜੋਗਾ। ਜਿਹੜਾ ਹੁਣ ਰਹਿ ਗਿਆ, ਉਹ ਲੇਟ ਹੋ ਗਿਆ, ਉਹ ਫਿਰ ਥੋੜ੍ਹਾ ਜਿਹਾ ਹੋਰ ਦਿਨ ਵੱਧ ਲਏਗਾ। ਜੇ ਇਸ ਨੂੰ ਦੋਵਾਂ ਨੂੰ ਇਕੱਠੇ ਨੂੰ ਸੁਕਾਵਾਂਗੇ, ਇੱਧਰਲਾ ਝੜਨ ਲੱਗ ਜਾਏਗਾ ਤੇ ਉਹ ਮਸ਼ੀਨ ਵਾਲੇ ਨੂੰ ਕਹੇਗਾ, ਉਹ ਫਿਰ ਮਸ਼ੀਨ ਵਾਲੇ ਨੂੰ ਸਪੈਸ਼ਲ ਉਹ ਆਉਣਾ ਪਵੇਗਾ ਕੱਢਣ ਦੂਆ ਸਾਈਡ, ਜਿਹੜੀ ਹੁਣ ਹਜੇ ਤੱਕ ਵੱਢੀ ਨਹੀਂ, ਹਜਾ ਹਰਾ ਪਿਆ, ਜਿਹੜਾ ਵੱਢ ਤਿਆ ਉਹ ਐਨ ਭੁਰਕ ਪਰਿੰਡਾ ਹੋ ਗਿਆ। ਇਹ ਉਹੀ ਟੈਨਸ਼ਨ ਹਾਂ ਬਈ, ਲੇਬਰ ਗੈਲ ਕੰਮ ਆ, ਲੇਬਰ ਗੈਲ ਖੇਤੀ ਗਾ। ਤੇ ਨਾਲੇ ਹੋਰ ਅੱਜ ਵੀ ਉਰੀ ਤੇ ਸ਼ੁਰੂ ਕਰ ਰਿਹਾ ਖੇਤ ਮਾ ਦੇ ਵਲੌਗ। ਘਰਾਂ ਦੇ ਮੈਂ ਤਾਂ ਨਹੀਂ ਬਣਾਇਆ, ਮੈਂ ਕਿਹਾ ਘਰਾਂ ਦੇ ਕੇ ਮੋਟਰਸਾਈਕਲ ਜਾਂ ਚੱਕਾਂ, ਉਹੀ ਰਸਤੇ ਮੈਂ ਦਿਖਾ ਦੇ ਹੈਂ ਵੀ ਚੱਲ ਖੇਤ ਮਾ ਦੇ ਸ਼ੁਰੂ ਕਰੇਂਗੇ। ਤੇ ਬਰਸੀਨ ਭਰੀ ਤੀ ਬਈ, ਬਰਸੀਨ ਮਾ ਮੈਨੂੰ ਐ ਜਿੱਥੇ ਮੈਂ ਪਹਿਲਾਂ ਬੈਠਾ, ਤੁਹਾਨੂੰ ਕੱਲ੍ਹ ਵੀ ਦਿਖਾਇਆ, ਉਹ ਕੰਧ ਕੇ ਲਾਗ ਉਹ ਪਾਣੀ ਦਿਆ ਪਤਾ ਬਰਸੀਨ ਨੂੰ ਗਿੱਲੀ ਪਈ ਤੀ, ਪਰ ਬਚ ਗਏ, ਬੂਟ ਨਹੀਂ ਲਿਬੜੇ ਹੈ ਬਾਈ, ਬਚਾਅ ਰਹਿ ਗਿਆ। ਮੈਂ ਸਿੱਧਾ ਡਾਇਰੈਕਟ ਵਿੱਚ ਵੜ ਗਿਆ, ਯਾਦ ਮੇਰੇ ਰਿਹਾ ਨਹੀਂ ਵੀ ਬਰਸੀਨ ਭਰੀ ਵੀ ਆ ਪਾਣੀ ਦੀ। ਤੇ ਦੇਖੋ ਬਈ ਇੱਧਰ ਵਧੀਆ ਧੁੱਪ ਅੱਜ ਤੋਂ। ਭਾਈ ਮਿੱਤਰੋ, ਧਣੀ ਪੱਕਾ, ਦੋ ਤਿੰਨ ਜਣੇ ਭੱਠੇ ਬਦੇ ਲੱਭ ਲਿਆ ਵਿਚਾਰਾ, ਫੇਰ ਵੀ ਹਿੰਮਤ ਹੁੰਮਤ ਮਾਰ ਕੇ ਕਹਿੰਦਾ ਤੂੜੀ ਦਾ ਨਿਬੇੜ ਕੇ ਹੀ ਹਟਣਾ ਅੱਜ। ਕਹਾ ਤੂੜੀ ਦਾ ਨਿਬੇੜੇਗਾ ਤਾਂ ਹੀ ਅਸੀਂ ਅੱਗੇ ਹੋਰ ਕੰਮ ਨੂੰ ਵੀ। ਤੂੜੀ ਆ ਭੈਣ ਦਾ ਵੀ ਆਹ ਲੈਦਾ ਉਹ ਨਿਕਲੇਗਾ ਮਸ਼ੀਨੋਂ, ਫਿਰ ਉਹ ਲੈਦਾ ਨਿਕਲੇਗਾ, ਝੜੇਗਾ ਫਿਰ ਇਹ। ਇਸ ਕਰਕੇ ਮੈਨੂੰ ਤੂੜੀ ਕੀ ਜ਼ਿਆਦਾ ਹੋ ਰਹੀ ਆ। ਚੱਲ ਧਣੀ ਲਿਆ ਬੰਦੇ ਜੇ ਦੇਖ ਕੇ, ਚੱਲ ਦੇਖਦੇ ਆ ਰਿਹਾ ਲੈ ਕੇ ਵੀ ਕਿਸ ਤਰ੍ਹਾਂ ਗਿਆ, ਵੀ ਕਿਹੋ ਜਿਹਾ ਕੰਮ ਕਰਦੇ, ਵਧੀਆ ਕੰਮ ਕਰਦੇ ਆਂਗੇ ਜਾਂ ਇਹੋ ਜਿਹੀ। ਚੱਲ ਕੰਮ ਸਾਰਨਾ ਯਾਰ, ਉਹ ਨਿਬੜਨਾ ਚਾਹੀਦਾ। ਤੇ ਉਹ ਮਿਲ ਗਏ ਵੀ ਬੰਦੇ, ਜਾ ਰਹੇ ਦਾਤੀਆਂ ਚੱਕੀ। ਹਾਂ ਧਣੀ, ਕਿੰਨੇ ਕੁ ਦੂਰ ਗਿਆ ਤਾ?
ਉਹ ਅੱਗੇ, ਬਹੁਤ ਅੱਗੇ ਤੀ ਉਦੋਂ।
ਮੋਟਰਸਾਈਕਲ ਲੈ ਜਾਂਦਾ ਫਿਰ।
ਮੋਟਰਸਾਈਕਲ ਤੀ ਤਾਂ ਨਹੀਂ ਆ।
ਰੇਹੜੀ ਲੈ ਜਾਂਦਾ, ਰੇਹੜੀ।
ਰੇਹੜੀ ਚੱਲ ਕੇ।
ਚੱਲ ਠੀਕ ਆ, ਹਿੰਮਤ ਹੀ ਲਗਾ ਹਨਾ, ਮਰਾ ਲਾ, ਮਰਾ ਲਾ, ਹਿੰਮਤ ਮਰਾ ਲਾ। ਹਾਂ, ਚਲੋ ਇਹ ਉਹ ਰਹਿ ਗਿਆ ਤਾ ਇੰਨਾ ਕੁ ਉੱਥੇ ਤੱਕ, ਇਹ ਉਹ ਤੇ ਲੈ ਗਏ, ਉਹੀ ਪੌਣਾ ਕੁ ਕਿੱਲਾ ਲੱਗ ਗਏ ਬੰਦੇ। ਚਲੋ ਵਧੀਆ, ਇੱਕ ਕਿਆਰਾ ਜਦੋਂ ਲੈ ਜਹਾਂ ਚਾਰ ਬੰਦੇ ਤਾਂ ਨਹੀਂ।
दो बार में भर दूंगा, दो बार में।
ਹਾਂ, ਦੋ ਵਾਰ ਚ
1 बजे तक इसका सफाया।
ਦੁਪਹਿਰੇ ਤੱਕ ਹੋ ਜਾਏਗਾ।
फिर आलू ना देखेंगे क्या करेंगे।
ਹਾਂ, ਫਿਰ ਆਲੂਆਂ ਮੈਂ ਬਸ ਉੱਤਰੀ ਖੁਰਪੀਆਂ ਲੈ ਕੇ ਚੱਕेंगे ਸਫਾਈ।
हाँ।
ਹੋਰ ਕੇ।
कुछ दांत से कट के कुछ बाहर मारेंगे, फेंक फेंक के बाकी थोड़ी झटपट मार देंगे।
ਮੈਂ ਕਹਿੰਦਾ ਹੁਣ ਤਾਂ ਨਹੀਂ ਝਟਪਟ ਦੀ ਕੀ ਲੋੜ ਆ ਯਾਰ, ਇੰਨੇ ਬੰਦੇ ਆ।
देख लेंगे मौके पे।
ਖੁਰਪੇ ਗੱਲ ਚੱਲਣ ਦੇ।
दांती चल चला दे।
ਹਾਂ, ਇਹ ਤਾਂ ਬਸ ਉਹ ਆ ਵੀ ਜਾਂ ਮਸ਼ੀਨ ਮਾ ਵੀ ਉਹ ਉੱਪਰ ਵੀ ਉਹ ਸਫਾਈ ਚਾਹੀਦੀ ਆਪਾਂ ਨੂੰ ਤਾਂ ਵੀ ਆਲੂ ਐਨ ਵਧੀਆ ਦਿਖੇ। ਫਿਰ ਬੰਦੇ ਵੀ ਚਾਰ ਜਣੇ ਹੋ ਗਏ। ਕਿੰਨੀਆਂ ਅੱਠ ਔਲੀਆਂ ਨਹੀਂ ਹੈ ਯਾਰ, ਕਿੰਨੀਆਂ ਹੋਣੀਆਂ ਉਹ? 18 18 ਮੈਂ ਤੇ ਲਾ ਲਾ ਤੂੰ ਸ਼ਾਮ ਤੱਕ ਜੇ ਚਾਰ ਚਾਰ ਵੀ ਕੱਢੀਆਂ, ਚੌਕਾਂ ਚੌਕੀ 16 ਲਵੇ ਲੱਗ ਗਿਆ ਕੰਮ। ਹਾਂ, ਮੌਕੇ ਤੇ ਦੇਖेंगे ਕੀ ਬਣਦਾ। ਚਾਹ ਦਾ ਟਾਈਮ, ਭਰ ਲਏ ਗਲਾਸ, ਪੀ ਰਹੇ ਆ ਭਰ ਕੇ ਗਲਾਸ। ਚਾਹ ਵਧੀਆ ਲਗਾ ਇਹ ਜੇ ਮੌਸਮ ਇਹਨਾਂ ਨੂੰ ਓਏ ਲਗਾ ਨਾ ਵਧੀਆ। ਸਤਿ ਸ੍ਰੀ ਅਕਾਲ ਕਰਦੇ ਦੇਖਣ ਵਾਲਿਆਂ ਨੂੰ, ਕਰਦੇ ਸਤਿ ਸ੍ਰੀ ਅਕਾਲ। ਲਵੀ ਤੂੰ ਕਰ ਸਤਿ ਸ੍ਰੀ ਅਕਾਲ। ਐ ਕੂਣੀ ਕੂਣੀ ਤਾਂ ਨਹੀਂ ਆ ਰਹੀ ਵਿੱਚ?
ਕੂਣੀ ਆ ਰਹੀ ਆ ਵਿੱਚ।
ਆ ਰਹੀ ਹੈ ਕੂਣੀ ਵਿੱਚ? ਈਵ ਦੇਖ।
ਵਿੱਚ ਵਿੱਚ।
ਲੈ ਵੀ ਮਿੱਤਰ, ਜਾਣਾ ਪੈਗਾ ਦੇਵੀਗੜ੍ਹ। ਦੇਵੀਗੜ੍ਹ ਜਾਈਏ, ਕੰਮ ਜਾ ਇੱਕ ਜ਼ਰੂਰੀ ਆ, ਉਹ ਕਰਾਈਏ, ਫਿਰ ਮਿਲਦੇ ਆ ਤੁਹਾਨੂੰ। ਕਿੱਧਰ ਲੰਘ ਗਿਆ ਉਹ? ਮਿੱਤਰੋ, ਤੋੜੀਏ ਤਾਂ ਨਿਬੇੜਦੇ ਆ, ਸ਼ਾਮ ਨੂੰ ਦਿਖਾਵਾਂ ਤੁਹਾਨੂੰ ਲਾ ਕੇ ਜਾ ਕੇ। ਇਹ ਨਿਬੜ ਗਿਆ। ਹੁਣ ਬੰਦੇ ਉਹ ਲੱਗ ਰਹੇ ਆ ਆਲੂਆਂ ਦਾ ਉਹ ਕਰਨ ਬਈ, ਜੇ ਕਬਾੜ ਜੰਮਿਆ ਤਾਂ ਆਲੂ ਵਾਲੇ ਖੇਤ ਮਾ, ਉਹ ਕਹਾ ਵੀ ਪਹਿਲਾਂ ਵੱਢੋ ਮੋਟਾ ਮੋਟਾ ਜਿਹਾ ਭੰਬੋਲਾ ਜੀ ਹੋਵਾਂ ਜਿਹੜਾ ਹੋਰ ਕਬਾੜ ਜਾਂ ਮੋਟਾ ਮੋਟਾ ਜਿਹਾ। ਹੁਣ ਉਸ ਨੂੰ ਦਾਤੀ ਨਾਲ ਵਢਾ ਰਿਹਾ, ਕੱਲ੍ਹ ਨੂੰ ਪਟਾ ਦੇਂਗੇ ਸ਼ਾਇਦ ਆਲੂ। ਤੇ ਮੁੜਿਆ ਤੇ ਹਵਾਂ ਦੇਵੀਗੜ੍ਹ ਤੇ ਟਾਈਮ ਗਲੇ, ਫਿਰ ਦਿਖਾਨਾ ਤੁਹਾਨੂੰ ਉੱਧਰ ਜਾ ਕੇ ਵੀ ਕਿਸ ਤਰ੍ਹਾਂ ਨਿਬੜਿਆ ਕਿੰਨਾ ਗਾ। ਲੈ ਵੀ ਮਿੱਤਰੋ, ਜਾ ਰਿਹਾ ਸਨੌਰ, ਇਹ ਕਣਕ ਕੀ ਦਵਾਈ ਜੀ ਲੈਣਾ, ਬਾਥੂ ਆਂਡੀ ਜੰਮ ਰਹੀ ਆ, ਹੋਰ ਆ ਖੰਡੀ ਜੀ ਬੁੱਟੀ ਜੀ, ਉਸਕੀ ਦਵਾਈ ਦਵੂਈ ਲਿਆਵਣ ਵਾਲੇ। ਆਪਣਾ ਇੱਕ ਥੈਲੇ 'ਚ ਲਿਆਣੇ ਆਲੂ ਪਾਉਣ ਵਾਸਤੇ, ਉਹ ਜਾਲੀ ਵਾਲੇ ਜਿਹੜੇ ਲਾਲ ਜਿਹੇ ਥੈਲੇ ਮਾ, ਹੁਣ ਸਨੌਰ ਦੇਖਾਂ ਜੇ ਮਿਲਾਂ ਉੱਥੇ ਦੇ ਲਿਆਵਾਂਗੇ। ਲੈ ਵੀ ਮਿੱਤਰੋ, ਹੁਣੇ ਕੱਢਿਆ ਮੁਰਗਾ ਹੀ ਬਾਹਰ। ਰਾਜ ਨੇ ਨਾ ਮੇਰੇ ਉੱਪਰ ਛਾਲ ਮਾਰੀ ਜਦ ਮੈਂ ਦਰਵਾਜ਼ਾ ਖੋਲ੍ਹਿਆ ਉੱਧਰ ਤੇ ਬਈ, ਉੱਪਰ ਹੀ ਛਾਲ ਮਾਰੀ, ਚਿੰਬੜ ਗਿਆ ਆ ਕੇ। ਪਤਾ ਲੱਗਦਾ ਵੀ ਖੋਲ ਰਿਹਾ ਦਰਵਾਜ਼ਾ। ਕਰੀ ਮਾਰ, ਜਾ ਵਗ ਜਾ ਵਗ ਜਾ, ਕਣਕ ਵਾਲਾ ਬੜੀ ਦੇਖ ਲਈ ਫਿਰ। ਲੈ ਵੀ ਮਿੱਤਰੋ, ਸਨੌਰ ਤੇ ਲਿਆਏ ਦਵਾਈ। ਦਵਾਈਆਂ ਵਾ ਵੀ ਉਲਝ ਜਾ ਬੰਦਾ, ਇਹਦੇ ਕੀ ਖੇਤਾਂ ਵਾਲੀਆਂ ਵਾ। ਉਹ ਦੇਖੋ, ਇਹ ਉਹ ਕਣਕ ਕੀ, ਇਹ ਉਹ ਟਮਾਟਰਾਂ ਕੀ, ਉਹ ਬੈਂਗਣ, ਉੱਪਰ ਲਿਖਣਾ ਵੀ ਪਵਾ ਇਹ ਉਹ ਬੈਂਗਣਾ ਕੀ ਆ। ਦੱਸ ਇੰਨੀ ਐਟਮਾਂ ਵਾ ਬੰਦਾ ਉਲਝ ਜਹਾ। ਲੋਕ ਪਤਾ ਨਹੀਂ ਕਿਸ ਤਰ੍ਹਾਂ ਇੰਨੇ ਇੰਨੇ ਕਿੱਲਿਆਂ ਦੀ ਖੇਤੀ ਕਰੀ ਜਹਾ ਬਾਈ। ਤੇ ਉਹ ਆਲੂਆਂ ਵਾਸਤੇ ਲਿਆਏ ਥੈਲੇ, ਉੱਪਰ ਟੰਗ ਤੇ, ਮੈਂ ਕਿਹਾ ਕਿਤੇ ਚੂਹਿਆਂ ਚਾਹੇ ਨਾ। ਉਹ ਦੇਖੋ ਆਹ ਥੈਲਿਆਂ ਦਾ ਕੀ ਹਾਲ ਕਰਿਆ ਵਾ ਰਿਆਂਗਾ। ਮੈਂ ਕਿਹਾ ਕਿਤੇ ਉਹ ਹਾਲ ਹੀ ਸਿੱਕਾ ਵੀ ਉਹ 'ਚ 11 ਰੁਪਏ ਦਾ ਥੈਲਾ ਦਿਆ ਇੱਕ ਬਾਈ, ਉਹ 450 ਕੇ ਆਏ ਆ, 40 ਥੈਲੇ ਲੈ ਕੇ ਆਏ ਆ। 11 ਰੁਪਏ ਦਾ ਲਾ ਲਓ ਇੱਕ ਥੈਲਾ ਜੇ ਆਪਾਂ ਨੂੰ। ਉਹ ਕਹਿੰਦਾ ਵਾਪਸ ਹੋਣਗੇ ਨਹੀਂ ਆਪਣੇ ਕੇ ਕੰਮ ਕੇ। ਮੈਂ ਕਿਹਾ ਜੇ ਘੱਟ ਕੇ ਫੇਰ ਜਾਣਾ ਪਵੇਗਾ ਐਮਰਜੈਂਸੀ। ਆਹ ਲਵੀ ਵੀ ਆ ਗਿਆ ਓਏ। ਉਹ ਖੜੇ ਆ ਵੀ ਬੰਦੇ ਆਪਣੇ ਪੱਟ ਰਹੇ ਆ ਕਬਾੜ। ਆਹ ਲਵੀ ਖੜਿਆ।
ਲੈ ਵੀ ਮਿੱਤਰੋ, ਅੱਜ ਵੀ ਬੁਲਾਤੀ ਧੂਣੀ ਫਿਰ ਰੱਬ ਨੇ। ਹਵਾ ਕੀ ਠੰਡ ਆ ਬਾਈ, ਹਮ ਕਹਿੰਦੇ ਨਾ ਧੁੱਪ ਬਹੁਤ ਚੜੀ ਵੀ ਆ, ਪਰ ਹਵਾ ਇੰਨੀ ਤੇਜ਼ ਚੱਲ ਰਹੀ ਆ, ਵਿੱਚ ਨੂੰ ਨਿਕਲ ਰਹੀ ਆ, ਹਿਮਾਲਿਆ ਪਰਬਤ ਦੀ ਸਿੱਧੀ ਹਵਾ ਆ ਰਹੀ ਆ। ਤੇ ਲਵੀ ਨੇ ਖਿੱਚ, ਲਵੀ ਤਾਂ ਵਿਚਾਰਾ ਉੱਧਰ ਗਿਆ ਸੱਚ, ਲਵੀ ਨਹੀਂ, ਨਾਨੂ ਨੇ ਖੇਚਲਾ ਕਰੀ ਭੰਗੂ ਸਾਹਿਬ ਨੇ, ਲੱਕੜਾਂ ਲੁੱਕੜਾਂ ਹੀ ਲਿਆ ਲਾ ਰਿਹਾ ਉੱਪਰ। ਧੂਣੀ ਬਾਲੀ ਆ ਅੱਜ 5-6 ਦਿਨਾਂ ਬਾਅਦ, ਨਹੀਂ ਧੂਣੀ ਦੀ ਲੋੜ ਨਹੀਂ ਪਈ ਤੀ, ਗਰਮੈਸ਼ ਜੀ ਹੋ ਗਈ ਤੀ, ਸਵੇਰੇ ਸ਼ਾਮ ਕੀ ਠੰਡ ਰਹਿ ਗਈ ਤੀ ਥੋੜ੍ਹੀ ਬਹੁਤੀ। ਉਹ ਮੁਰਗੇ ਨਿਕਲ ਗਏ ਬਾਹਰ, ਆ ਜਾ ਆ ਜਾ, ਚਲੋ ਉਧਰ। ਬੱਕਰੀ, ਇਹ ਨਾ ਕਣਕ ਨਾ ਖੁੰਝਾ ਜਾ, ਇਹਨੇ ਸਾਰਾ ਸਾਰਾ ਖੁੰਝਾ ਇਸਨੇ ਖਾ ਖਾ ਕੇ ਨਾ ਜਮੀ ਦੇਖੋ ਜੀ ਜੜ ਗੱਲ ਲਾਤੀ ਕਣਕ ਉਰੇ ਤਾਂ। ਚੱਲ ਅੰਦਰ ਆ। ਦੇਖੀ ਮੁਰਗੇ ਤਾਂ ਨਿਕਲੇ ਲਵੀ ਹੋਰ ਬਾਹਰ। ਲੈ ਵੀ ਦਿਨ ਛਿਪਣ ਲੱਗ ਗਿਆ, 5:30 ਹੋ ਗਏ, 5:15। ਸੂਰਜ ਆ ਗਿਆ ਭੱਠੇ ਕੋਲ, ਬਸ ਇਹ ਜਾਹਾ ਥੱਲੇ। ਚਲੋ ਜੀ ਸੇਕਦੇ ਆ ਇੰਨੇ, ਫੇਰ ਬਾਤ ਕਰਦੇ ਆ ਜੀ ਸਾਰੇ ਕੋਲ। ਲੈ ਵੀ ਮਿੱਤਰੋ, ਫਾਈਨਲੀ ਅੱਜ ਖਤਮ ਹੋਇਆ ਤੋੜੀਏ ਦਾ ਕੰਮ। ਆਹ ਵੱਟ ਪਤੇ ਸ਼ੁਰੂ ਹੋਏ ਤੇ ਅੱਜ, ਤੇ ਉਹ ਉੱਥੇ ਤੱਕ, ਉਹ ਵੱਟ ਤੱਕ ਨਿਬੇੜ ਤਿਆ, ਵੱਢ ਤਿਆ। ਕੱਲ੍ਹ ਕੇ ਦਿਨ ਵੀ ਕੋਈ ਵੀ ਲੇਬਰ ਨਹੀਂ ਆਈ ਤੀ, ਉਹਨਾਂ ਨੂੰ ਕੰਮ ਪੈ ਗਿਆ, ਤੁਹਾਨੂੰ ਦੱਸਿਆ ਤਾਂ ਪਿਛਲੇ ਬਲੌਗ ਮਾ। ਤੇ ਅੱਜ ਮਿਲੇ ਤੇ ਤੁਹਾਨੂੰ ਸਵੇਰੇ ਵੀਡੀਓ ਮਾ ਦੇਖੇ ਹੋਣੇ ਸ਼ੁਰੂ ਮਾ ਵੀ ਵੀਡੀਓ ਤਿੰਨ ਬੰਦੇ ਮਿਲੇ ਤੇ ਵਧੀਆ ਹਿੰਮਤ ਮਾਰੀ ਵਿਚਾਰਿਆਂ ਨੇ। ਤੇ ਆਹ ਸਾਰਾ ਫਤਿਹ ਕਰਤਾ ਦੇਖੋ ਜੀ, 4 ਕਿੱਲੇ ਇਹ, 4, 4.25 ਕਿੱਲੇ ਸਾਰੇ ਵੱਢ ਗਏ। ਬਸ ਹੁਣ ਇਹਨਾਂ ਨੂੰ ਸੁੱਕਣ ਦਿਓ 4-5 ਦਿਨ ਹੋਰ, ਫਿਰ ਕਢਾਵਾਂਗੇ ਮਸ਼ੀਨ ਮਾ। ਇੱਕ ਰਿਹਾ ਉਹ ਖਾਲ ਜੀ ਫਿਰ ਵੀ ਰਿਸ ਗਈ ਬਈ ਅੱਜ, ਉੱਥੇ ਬਰਸੀਨ ਭਰੀ ਤੀ ਤੇ ਵੱਜ ਗਿਆ ਪਾਣੀ ਉਰੇ ਤੱਕ ਹੀ ਆਇਆ, ਅੱਗੇ ਨਹੀਂ ਫਿਰਿਆ ਖੇਤ ਮਾ, ਨਹੀਂ ਔਖਾ ਹੋ ਜਾ, ਮਸ਼ੀਨ ਮਸ਼ੂਨ ਵੜੇਗੀ ਜਦ ਗਾਰੇ ਗੂਰੇ ਮਾ। ਤੇ ਚਲੋ ਠੀਕ ਹੈ ਜੀ, ਅੱਜ ਕੱਲ੍ਹ ਹੋ ਗਈ ਸ਼ਾਮ ਬਸ, ਤੇ ਠੰਡ ਵੀ ਹੋ ਗਈ, ਜਾ ਕੇ ਧੂਣੀ ਸੇਕੀ ਆਪਾਂ, ਤੁਹਾਨੂੰ ਦੇਖਿਆ ਹੋਣਾ ਵੀ ਨਾਨੂ ਨੇ ਬਾਲੀ ਵੀ ਆ। ਤੇ ਮਿਲਦੇ ਆ ਜੀ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਜੇ ਨਾ ਜੀ ਤੁਹਾਨੂੰ ਮਾਰਾ ਬਲੌਗ ਵਧੀਆ ਲੱਗਾ, ਮਾਤੜ ਜਿਹੇ ਬੰਦੇ ਦੇਸੀ ਬਈ ਬੋਲ ਚਾਲ ਵਧੀਆ ਜਾ, ਆਪਾਂ ਕੰਮ ਕਰ ਰਹੇ ਬਈ, ਖੇਤੀ ਕੋਈ ਦਿਖਾ ਰਹੇ। ਤੇ ਭੱਜ ਦੌੜ ਵੀ ਬਹੁਤ ਬਣੀ ਰਹਾ, ਚਾਹੇ ਤਾਂ ਕਹਿੰਦੇ ਨੇ ਵੀ ਕੰਮ ਨਹੀਂ ਕਰਦਾ ਕੰਮ, ਪਰ ਇਹ ਉਹ ਭੱਜ ਦੌੜ ਨਾ ਬੰਦਿਆਂ ਨੂੰ ਮੇਨਟੇਨ, ਇੱਧਰ ਲਾ ਉੱਧਰ ਲਾ, ਉੱਧਰ ਉਹ ਕਰਾ, ਉਸੇ ਮਾ ਵੀ ਬਸ ਹੋ ਜਾ ਬੰਦੇ ਕੀ। ਤੇ ਜੇ ਤੁਹਾਨੂੰ ਮਾਰਾ ਬਲੌਗ ਵਧੀਆ ਲੱਗਾ ਬਈ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਤੇ ਸਬਸਕ੍ਰਾਈਬ ਜ਼ਰੂਰ ਕਰੀ ਜਾਓ ਬਾਈ, ਦੱਬ ਕੇ ਸ਼ੇਅਰ ਕਰੀ ਜਾਓ, ਮਾਤੜ ਪਿੰਡ ਵਾਲਿਆਂ ਨੂੰ ਕਰੀ ਜਾਓ, ਕਰੀ ਜਾਓ ਅੱਗੇ ਅੱਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ।